ਤੇ ਹੋਰ ਹੁੰਦਾ ਨਾ ਤੇਰੀ ਥਾਂ ਤੇ ਕੋਈ ਕਿੱਲਾ ਵੇਚ ਕੇ ਬਾਹਰ ਗਿਆ ਹੁੰਦਾ ਹੁਣ।
ਹਾਂ।
ਤੂੰ ਆਣਾ ਤੂੰ ਸਿਆਣਾ ਉਹਨਾਂ ਨਾਲੋਂ ਸਾਰਿਆਂ ਨਾਲੋਂ।
ਨਹੀਂ, ਮੈਂ ਸਿਆਣਾ ਸਿਆਣਾ ਨਹੀਂ।
ਇਹ ਆਂਹਦਾ ਵੀ ਮੈਂ ਸਿਆਣਾ ਸਾਰਿਆਂ ਨਾਲੋਂ। ਉਹ ਕਮਲੇ ਇਹ ਠੇਕੇ ਤੇ ਜ਼ਮੀਨਾਂ ਲੈਂਦੇ ਆ। ਬਾਈ ਕੰਮ ਤੋਂ ਟਲਣ ਦਾ ਨਵਾਂ ਤਰੀਕਾ ਲੱਭ ਲਿਆ ਬਾਈ ਨੇ, ਇਹਦੇ ਕੋਲੇ ਆਏ ਆ ਅਸੀਂ। ਬਾਈ ਆਹ ਤਰੀਕਾ ਨਵਾਂ ਲੱਭਿਆ ਤੂੰ ਕੰਮ ਤੋਂ ਟਲਣ ਦਾ?
ਹਾਂ ਬਾਈ, ਇਹ ਨਵਾਂ ਲੱਭਿਆ।
ਅੱਛਾ
ਇਹ ਜਿਹੜੇ ਕੰਮ ਤੋਂ ਟਲਣ ਵਾਸਤੇ, ਜੱਟਾਂ ਵਾਸਤੇ ਸਪੈਸ਼ਲ ਹੈ, ਜਿਹੜੇ ਕੰਮ ਤੋਂ ਟਲਣ।
ਅੱਛਾ, ਐਂ ਬਹਿ ਜੇ ਆ ਕੇ ਰੋਡ ਤੇ।
ਹਾਂ ਇਹ ਬਾਈ, ਹਾਂ ਬਾਈ।
ਤੇ ਜ਼ਮੀਨ ਕਿੰਨੀ ਆਉਂਦੀ ਬਈ ਆਪਾਂ ਨੂੰ?
ਜ਼ਮੀਨ ਤਾਂ ਵੀਰੇ ਮੇਰੇ ਕੋਲੇ ਕਿੱਲਾ ਕੁ ਹੈ।
ਅੱਛਾ,
ਇਹ ਕੰਮ 'ਚ 20 ਕਿੱਲੇ ਵਾਲਿਆਂ ਨੂੰ ਮੂਹਰੇ ਆ ਮੈਂ।
ਤੂੰ ਜ਼ਿਮੀਂਦਾਰਾਂ ਦੀ ਬੇਇੱਜ਼ਤੀ ਕਰਾਈ ਜਾਂਦਾ ਯਾਰ ਜੱਟਾਂ ਦੀ ਆਹ ਕੰਮ ਕਰਕੇ ਯਾਰ।
ਬਾਈ ਬੇਇੱਜ਼ਤੀ ਤਾਂ ਆਪੇ ਹੀ ਆ, ਜਿਹਨੇ ਕਰਨਾ ਨਹੀਂ ਉਹਦੇ ਲਈ ਇੱਜ਼ਤ ਹੈ, ਜਿਹਨੇ ਕਰਨਾ ਉਹਨਾਂ ਨੂੰ ਐ ਲੱਗਦਾ ਬੇਇੱਜ਼ਤੀ ਆ।
ਹਾਂ, ਅੱਛਾ, ਤੇ
ਵੀ ਮੈਂ ਤਾਂ ਇਹ ਤੈਨੂੰ ਦੱਸੀ ਨਾ, ਮੈਂ ਤਾਂ 20 ਕਿੱਲਿਆਂ ਵਾਲੇ ਦੇ ਬਰਾਬਰ ਭਿੜਦਾ ਬਾਈ।
ਅੱਛਾ ਇੰਨੇ ਪੈਸੇ ਇਹਦੇ 'ਚ।
ਹਾਂ, ਇਹਦੇ 'ਚ ਇੰਨੇ ਪੈਸੇ।
ਤੇ ਹੋਰ ਹੁੰਦਾ ਨਾ ਤੇਰੀ ਥਾਂ ਤੇ ਕੋਈ ਕਿੱਲਾ ਵੇਚ ਕੇ ਬਾਹਰ ਗਿਆ ਹੁੰਦਾ ਹੁਣ, ਤੂੰ ਇੱਥੇ ਤੁਰਿਆ ਫਿਰਦਾ ਰੁਲਦਾ।
ਹਾਂ, ਤਾਂ ਹੀ ਜਾਂਦੇ ਆ ਬਈ, ਬਹੁਤ ਜਾਂਦੇ ਆ। ਫਿਰ 6 ਮਹੀਨੇ ਬਾਅਦ ਮੁੜੇ ਆਉਂਦੇ ਹੁੰਦੇ ਆ ਬਈ ਪੈਸੇ ਨਹੀਂ ਪੂਰੇ ਹੋਏ, ਉੱਥੇ ਜੀ ਨਹੀਂ ਲੱਗਿਆ, ਫਿਰ ਆ ਕੇ ਕਿੱਲਾ ਇੱਕ ਹੋਰ ਵੇਚਦੇ ਆ, ਕਿਉਂਕਿ ਜਿਹੜੇ ਤਾਂ ਚੱਕੇ ਹੁੰਦੇ ਆ ਹੋਰ ਆਸੇ ਪਾਸੇ ਉਹ ਵੀ ਮੋੜਨੇ ਹੁੰਦੇ ਆ ਨਾ ਫਿਰ।
ਅੱਛਾ ਅੱਛਾ, ਤੇ ਹੁਣ ਤਾਂ ਜਿਹੜਾ ਕਿਹੜਾ ਬਾਹਰ ਨਹੀਂ ਪੂਛ ਫੜੀ ਬੈਠਾ ਯਾਰ, ਤੂੰ ਕਿਵੇਂ ਇਹ ਕੰਮ ਵਿੱਢ ਲਿਆ? ਮੈਨੂੰ ਸਮਝ ਨਹੀਂ ਆਉਂਦੀ ਤੇਰੀ ਯਾਰ, ਤੂੰ ਤੇਰੇ ਦਿਮਾਗ ਚੱਲ ਹੀ ਕੀ ਜਾਂਦਾ?
ਵਿੱਢਣ ਨੂੰ ਤਾਂ ਹੁਣ ਮੇਰੇ ਨਾਲ ਦੇ ਬਥੇਰੇ ਆ ਜਿਹੜੇ ਕਹਿੰਦੇ ਆ ਬਈ ਠੇਕੇ ਤੇ ਜ਼ਮੀਨ ਲੈ ਲਾ, ਤੂੰ ਟਰੈਕਟਰ ਲੈ ਲਾ, ਵਾਹੀ ਕਰਿਆ ਕਰ, ਕਮਾਇਆ ਕਰ।
ਹਾਂ ਹਾਂ, ਅੱਛਾ, ਹਾਂ,
ਮੈਂ ਕਹਿੰਦਾ ਵੀ ਤੁਸੀਂ ਸਾਰਾ ਦਿਨ ਮਰਦੇ ਹੋ, ਤੜਕੇ ਤੋਂ ਖੇਤ ਜਾਂਦੇ ਹੋ, ਰਾਤਾਂ ਨੂੰ ਵੀ ਖੇਤ ਜਾਂਦੇ ਹੋ, ਬਾਰੀਆਂ ਵੀ ਲਾਉਣੇ ਹੋ, ਇਹ ਸਪਰੇਹਾਂ ਕਰਦੇ ਹੋ, ਮੈਂ ਵਿਹਲਾ ਬੈਠਾ ਯਾਰ।
ਅੱਛਾ, ਤੂੰ ਆਣਾ ਤੂੰ ਸਿਆਣਾ ਉਹਨਾਂ ਨਾਲੋਂ ਸਾਰਿਆਂ ਨਾਲੋਂ।
ਨਹੀਂ, ਮੈਂ ਸਿਆਣਾ ਸਿਆਣਾ ਨਹੀਂ।
ਇਹ ਆਂਹਦਾ ਵੀ ਮੈਂ ਸਿਆਣਾ ਸਾਰਿਆਂ ਨਾਲੋਂ। ਉਹ ਕਮਲੇ ਇਹ ਠੇਕੇ ਤੇ ਜ਼ਮੀਨਾਂ ਲੈਂਦੇ ਆ।
ਗੱਲ ਸਿਆਣੇ ਜਾਂ ਕਮਲੇ ਦੀ ਨਹੀਂ, ਗੱਲ ਆਪਦੇ ਦਿਮਾਗ ਨੂੰ ਕਿਹੜੇ ਲੋਟ ਤੇ ਕਿੰਨਾ ਵਰਤਣਾ ਉਹ ਚੀਜ਼।
ਅੱਛਾ ਅੱਛਾ
ਸਿਆਣੇ ਸਾਰੇ ਹੁੰਦੇ ਆ ਉਹਦੇ।
ਅੱਛਾ ਅੱਛਾ, ਤੂੰ ਆਣਾ ਵੀ ਮੈਂ ਠੀਕ ਸਿਆਣਾ, ਅੱਧ ਵਿਚਾਲੇ ਜੇ ਵਾਲਾ, ਆਪਦੇ ਬਾਰੇ ਸਹੀ ਸੋਚਦਾ ਵੀ ਦੂਜਿਆਂ ਬਾਰੇ ਨਾ ਸੋਚੋ।
ਹਾਂ, ਵੀ ਮੈਂ ਸਹੀ ਸੋਚਦਾ, ਮੈਨੂੰ ਐਂ ਲੱਗਦਾ ਦੂਜਿਆਂ ਬਾਰੇ ਸੋਚਣ ਦੀ ਲੋੜ ਵੀ ਨਹੀਂ ਬਈ।
ਠੀਕ ਹੈ ਯਾਰ, ਕੰਮ ਸਾਨੂੰ ਵੀ ਸਿਖਾ ਦੇ ਬਈ ਯਾਰ, ਇਹ ਕੰਮ ਅਸੀਂ ਵੀ ਕਰ ਲਈਏ।
ਹਾਂ, ਸਿੱਖਣ ਦੀ ਲੋੜ ਹੀ ਨਹੀਂ ਬਈ, ਇਹ ਕੰਮ ਤਾਂ ਸਿੱਖਣ ਦੀ ਲੋੜ ਹੀ ਨਹੀਂ, ਇਸੇ ਚ ਲਿਆਂਦੀ ਹੈ ਬਈ।
ਅੱਛਾ, ਆ ਇਸੇ 'ਚ ਲਿਆਂਦੀ ਹੈ ਬਈ ਕਾਰ ਯਾਰ ਤੂੰ? ਆ ਬਈ ਇਸੇ 'ਚ ਲਿਆਂਦੀ ਇਹਨੇ, ਆ 20 ਕੁ ਦਿਨ ਹੀ ਹੋਏ ਆ, ਇਸੇ ਕੰਮ 'ਚ ਲੈ ਕੇ ਆਇਆ ਬਾਈ ਕਾਰ।
ਹਾਂ, ਭਾਵੇਂ ਛੋਟੀ ਆ ਜੇ ਪਰ ਲੈਤੀ ਇਸੇ ਕੰਮ 'ਚ।
ਪਹਿਲਾਂ ਮੋਟਰਸਾਈਕਲ ਹੁੰਦਾ ਸੀ। ਹਾਂ, ਇੱਕ ਤੂੰ ਕਹਿੰਦਾ ਬਾਈ ਕਹਿੰਦਾ ਹੁਣ ਥਾਰ ਕਢਾ ਕੇ ਲਿਆਉਣੀ ਆ ਸਾਲ ਡੇਢ ਸਾਲ ਤੱਕ, ਜਮਾ ਗਰੰਟੀ ਹੈ ਕਹਿੰਦਾ ਕੰਮ ਤੋਂ ਇਸੇ ਤੋਂ।
ਜੇ ਮਾਲਕ ਕਿਰਪਾ ਕਰੂ ਉਹ ਵੀ ਕਢਾ ਲਾਂਗੇ ਬਾਈ। ਹਾਂ, ਮਾਲਕ ਕਿਰਪਾ ਕਰੇ ਤੇ ਲੋਕਾਂ ਦਾ ਸਾਥ ਰਹੇ।
ਤੇ ਬਾਈ ਖੜੇ ਆ ਚਨਾਰਥਲ ਪਿੰਡ ਕੋਲੇ ਖੜੇ ਆ, ਮਾਨਸਾ ਰੋਡ ਤੇ ਖੜੇ ਆ। ਦੇਸੀ ਆਂਡੇ ਵੇਚਦਾ ਬਾਈ, ਫ੍ਰੀ ਰੇਂਜ ਜਿਹੜੀ ਖੁੱਲੀਆਂ ਮੁਰਗੀਆਂ ਹੁੰਦੀਆਂ, ਖੁਸ਼ ਰਹਿ ਕੇ ਆਂਡੇ ਦਿੰਦੀਆਂ, ਜੋ ਕਿ ਤੁਹਾਡੇ ਸਿਹਤ ਵਾਸਤੇ ਬਰਕਰਾਰ ਰੱਖਦੀ ਹੈ। ਵਧੀਆ ਚੰਗੇ ਚੀਜ਼ ਲੈ ਕੇ ਜ਼ਰੂਰ ਜਾਇਓ ਬਾਈ ਤੋਂ। ਤੇ ਨੰਬਰ ਬਾਈ ਦਾ ਲਿਖਿਆ ਪਿਆ, ਨੇੜੇ ਦਿਖਾਈ ਮਾੜਾ ਜਾ ਕੇ।